ਇਹਦਾ ਮਤਲਬ ਮੇਰਾ ਸ਼ੱਕ ਬਿਲਕੁਲ ਸਹੀ ਸੀ। ਮੇਰੀ ਧੀ ਸੁਖੀ ਨਹੀਂ, ਦੁਖੀ ਹੈ ਵਿਚਾਰੀ। ਕਿੰਨੀ ਵਾਰੀ ਇਹਦੇ ਪਾਪਾ ਨੂੰ ਮੈਂ ਕਿਹਾ, ਪੁੱਛ ਲਓ, ਪੁੱਛ ਲਓ। ਕਹਿੰਦੇ, ਨਾ, ਤੁਸੀਂ ਮਾਵਾਂ ਧੀਆਂ ਨੇ ਚੁਗਲੀਆਂ ਕਰਨੀਆਂ ਹੈ, ਚੁਗਲੀਆਂ ਕਰਨੀਆਂ। ਕਿਹਦੇ ਨਾਲ ਗੱਲ ਕਰਾਂ? ਮੈਨੂੰ ਹੀ ਸਮੇਟਣਾ ਪੈਣਾ ਹੁਣ, ਕੁਛ ਨਾ ਕੁਛ ਕਰਨਾ ਹੀ ਪੈਣਾ। ਕਰਦੀ ਇਹਦੀ ਸੱਸ ਨਾਲ ਗੱਲ।
ਮਾਮੀ ਜੀ, ਚਾਹ ਨਾ ਬਣਾਣਾ, ਮੈਨੂੰ ਜਲਦੀ ਹੈ।
ਪੂਜਾ।
ਗੈਰੀ ਨੂੰ ਲੰਚ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਤੇ ਠੀਕ ਹੈ, ਤੇ ਇਹ ਅੱਗ ਲੱਗ ਗਈ ਕੱਪੜੇ ਨੂੰ? ਸਿਰ ਤੇ ਲਿਆ ਕਿਉਂ ਨਹੀਂ?
ਉਹ ਮੰਮੀ।
ਮੈਂ 2 ਦਿਨ ਘਰੋਂ ਬਾਹਰ ਆਈ ਹਾਂ ਤੇ ਤੇਰੇ ਸਿਰ ਤੋਂ ਕੱਪੜਾ ਵੀ ਲੱਥ ਗਿਆ।
ਸਤਿ ਸ਼੍ਰੀ ਅਕਾਲ। ਉਹ ਕਾਹਲੀ ਕਾਹਲੀ ਚ ਮੰਮੀ ਧਿਆਨ ਨਹੀਂ ਰਿਹਾ।
ਤੇ ਤੂੰ ਆਈ ਕਿੱਦਣ ਹੈ?
ਮੰਮੀ, ਮੈਂ ਤਾਂ ਤੁਹਾਨੂੰ ਲੈਣ ਆਈ ਆ।
ਕਿਹਦੇ ਕੋਲ ਪੁੱਛ ਕੇ ਆਈ ਹੈ?
ਇਹਦੇ 'ਚ ਪੁੱਛਣਾ ਕਾਹਦਾ ਮੰਮੀ ਜੀ? ਵੇਖੋ, ਤੁਹਾਨੂੰ 6-7 ਦਿਨ ਹੋ ਗਏ ਇੱਥੇ ਆਇਆਂ ਨੂੰ, ਤੇ ਤੁਹਾਨੂੰ ਪਤਾ ਮੇਰਾ ਘਰ ਦਾ ਗੁਜ਼ਾਰਾ ਨਹੀਂ ਇਸ ਤਰ੍ਹਾਂ ਕੱਲੀ ਦਾ ਸਰਦਾ।
ਕਿਉਂ?
ਆ ਵੇਖੋ, ਹੁਣ ਮੈਂ ਗੈਰੀ ਨੂੰ ਸਕੂਲੋਂ ਲੈਣ ਜਾਣਾ, ਉਹਨੂੰ ਲੈ ਕੇ ਆਣਾ ਤੇ ਕੀਰਤ ਦਾ ਟਾਈਮ ਹੋ ਜਾਣਾ। ਘਰ ਦੇ ਕੰਮ ਵੀ ਹੁੰਦੇ ਆ।
ਨਹੀਂ ਤੇ ਮੈਂ ਕੰਮ ਵਾਲੀ ਹਾਂ? ਮੈਂ ਵੀ ਆਪੇ ਹੀ ਬੱਚੇ ਪਾਲੇ ਆ ਤੇ ਘਰ ਦਾ ਕੰਮ ਵੀ ਕੀਤਾ।
ਪਰ ਮੰਮੀ, ਮੈਨੂੰ ਤੇ ਮੁਸ਼ਕਲ ਹੁੰਦੀ ਆ ਨਾ। ਉਧਰੋਂ ਮਸਾਂ ਹੀ ਸਬਜ਼ੀ ਭਾਜੀ ਬਣਾ ਕੇ ਵਿਹਲੀ ਹੁੰਨੀ ਆ ਤੇ ਛੁੱਟੀ ਦਾ ਟਾਈਮ ਹੋ ਜਾਂਦਾ। ਫਿਰ ਘਰ ਆ ਕੇ ਬੱਚੇ ਰੋਟੀ ਪਾਣੀ ਮੰਗਦੇ ਆ, ਉਹ ਖਵਾਉਣਾ ਹੁੰਦਾ। ਉੱਥੋਂ ਵਿਹਲੀ ਹੁੰਨੀ ਆ ਤੇ ਉਹਨਾਂ ਟਿਊਸ਼ਨਾਂ ਤੇ ਜਾਣਾ ਹੁੰਦਾ। ਮੈਂ ਇਕੱਲੀ ਇੰਨਾ ਦੌੜ ਭੱਜ ਕਰਦੀ ਪਈ ਆ। ਕਮ ਸੇ ਕਮ ਤੁਸੀਂ ਘਰ ਹੋਵੋਗੇ, ਤੁਸੀਂ ਘਰ ਦਾ ਤੇ ਵੇਖ ਲੋਗੇ ਨਾ।
ਮੇਰੀ ਗੱਲ ਸੁਣ, ਮੈਂ ਤੇਰੇ ਕੰਮ ਦਾ ਠੇਕਾ ਨਹੀਂ ਲਿਆ ਆ। ਆਪਣੇ ਬੱਚੇ ਮੈਂ ਆਪੇ ਪਾਲੇ ਤੇ ਆਪਣੇ ਘਰ ਦਾ ਕੰਮ ਆਪੇ ਹੀ ਕੀਤਾ ਸਾਰਾ, ਤੇ ਤੂੰ ਆਪਣਾ ਆਪੇ ਕਰ, ਮੇਰੇ ਆਸਰੇ ਨਾ ਬੈਠੀ ਰਹਿ। ਮੈਂ 4 ਦਿਨ ਪੇਕੇ ਆਈ, ਤੈਨੂੰ ਮਗਰ ਪਸੂੜੀ ਪੈ ਗਈ ਹੈ।
ਮੰਮੀ, ਉੱਤੋਂ ਆਇਆ ਗਿਆ ਵੀ ਕਿੰਨਾ ਹੁੰਦਾ ਹੈ, ਕੋਈ ਨਾ ਕੋਈ ਰੋਜ਼ ਹੀ ਆ ਜਾਂਦਾ ਹੈ, ਕਦੀ ਸ਼ਾਮ ਨੂੰ ਆ ਜਾਂਦਾ ਹੈ। ਸ਼ਾਮ ਨੂੰ ਬੱਚਿਆਂ ਦੀ ਪੜ੍ਹਾਈ ਵੀ ਵੇਖਣੀ ਹੁੰਦੀ ਹੈ।
ਤੇ ਵੇਖੀ ਜਾ, ਤੇਰਾ ਫਰਜ਼ ਹੈ, ਤੇਰੇ ਬੱਚੇ ਤੂੰ ਹੀ ਕਰਨਾ ਹੈ, ਮੈਂ ਥੋੜੀ ਕੁਝ ਕਰਨਾ ਇਹਦੇ ਵਿੱਚ।
ਮੰਮੀ, ਮੇਰੀ ਗੱਲ ਸੁਣੋ, 6-7 ਦਿਨ ਤੇ ਤੁਹਾਨੂੰ ਹੋ ਗਏ ਆ, ਕਮ ਸੇ ਕਮ ਤੁਸੀਂ ਘਰ ਕੋਈ, ਮੈਂ ਹੁਣ ਮਗਰੋਂ ਆਈ ਤਾਲਾ ਲਾ ਕੇ, ਕੋਈ ਮਗਰੋਂ ਆ ਕੇ ਮੁੜ ਜਾਵੇ ਫੇਰ।
ਨਹੀਂ, ਤੂੰ ਤਾਲਾ ਲਾ ਕੇ ਆਈ ਹੈ, ਮੈਂ ਤੈਨੂੰ ਕਿਹਾ ਵਾ ਤਾਲਾ ਲਾ ਕੇ ਆ? ਕਿਹਾ ਮੈਂ ਇੱਕ ਵਾਰੀ ਵੀ ਤਾਲਾ ਲਾ ਕੇ ਆ?
ਤੇ ਮੰਮੀ, ਮੈਂ ਬੂਹੇ ਖੁੱਲੇ ਛੱਡ ਆਵਾਂ?
ਨਹੀਂ ਤੇ ਮੈਂ ਤੁਹਾਡੀ ਬੱਝੀ ਥੋੜੀ ਹੋਈ ਆ, ਮੈਂ ਕੰਮ ਵਾਲੀ ਆਂ ਜਦ ਘਰ ਬੈਠੀ ਰਵਾਂ ਹਰ ਵੇਲੇ, ਘਰ ਦੀ ਰਾਖੀ ਕਰਦੀ ਰਵਾਂ? ਤੂੰ ਜਿਸ ਤਰ੍ਹਾਂ ਆਈ ਨਾ, ਤੂੰ ਉਸ ਤਰ੍ਹਾਂ ਨਿਕਲ ਜਾ, ਮੈਂ ਤੈਨੂੰ ਕਹਿ ਤਾ ਈ। ਚੁੱਪ ਕਰਕੇ ਚੱਲ ਜਾ, ਜਦੋਂ ਮੇਰਾ ਦਿਲ ਕਰੇਗਾ ਮੈਂ ਆ ਜਾਵਾਂਗੀ।
ਮੰਮੀ, ਜਾਂ ਤੇ ਇੱਥੇ ਕੋਈ ਕੰਮ ਹੋਵੇ ਨਾ, ਤੁਹਾਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ, ਫਿਰ ਮੈਂ ਕਵਾਂ ਵੀ। ਮੈਂ ਨਾਲੇ ਮਾਮੀ ਜੀ ਨੂੰ ਵੀ ਪੁੱਛਿਆ, ਉਹ ਕਹਿੰਦੇ ਕੋਈ ਇਹੋ ਜਿਹਾ ਕੰਮ ਤੇ ਕੋਈ ਖਾਸ ਗੱਲ ਤੇ ਹੈਗੀ ਨਹੀਂ, ਤੇਰੇ ਮੰਮੀ ਵੈਸੇ ਹੀ ਆਏ ਹੋਏ ਆ। ਤੇ ਮੰਮੀ ਚਲੋ ਏਦਾਂ ਨਾਲੇ ਚੰਗਾ ਵੀ ਨਹੀਂ ਲੱਗਦਾ ਹੋਇਆ, ਇੱਕ ਦੋ ਦਿਨ, 3 ਦਿਨ, 6-7 ਦਿਨ ਹੋ ਗਏ ਆ, ਅਗਲਿਆਂ ਨੂੰ ਵੀ ਥੋੜਾ ਆਰਾਮ ਨਾਲ ਬੈਠਣ ਉੱਠਣ ਦਿਓ।
ਤੇ ਮੈਂ ਉਹਨਾਂ ਫੜਿਆ ਆ? ਮੈਂ ਤੈਨੂੰ ਦੱਸਾਂ ਮੈਂ ਕਿਉਂ ਬੈਠੀ ਆ ਇੱਥੇ। ਤੇਰੇ ਵਾਂਗ ਉਹਦੀ ਨੂੰਹ ਵੀ ਬੜੀ ਭੂਤਰੀ ਹੈ, ਉਹਨੂੰ ਸਿੱਧਿਆ ਕਰਨਾ ਹੀ।
ਮੰਮੀ, ਮਾਮੀ ਦੀ ਨੂੰਹ?
ਆਹੋ।
ਉਹ ਰਿਧੀ ਭਾਬੀ ਤੇ ਪਰ ਇੱਥੇ ਹੈਗੇ ਹੀ ਨਹੀਂ।
ਉਹਦੇ ਪੇਕੇ ਲੈ ਗਏ ਉਹਨੂੰ, ਆਏ ਸੀ ਬੜੇ ਤਿੜੇ ਹੋਏ, ਇੱਕ ਭੂਆ ਆਈ ਸੀ ਤੇ ਇੱਕ ਮਾਸੀ ਆਈ ਸੀ, ਲੈ ਗਏ ਉਹਨੂੰ ਨਾਲ ਹੀ। ਤੇ ਜੇ ਨਾ ਨਾ ਅੱਜ ਦੀ ਦਿਹਾੜੀ ਦੇਖਣਾ ਨਾ ਛੱਡਣ ਆਏ ਤੇ ਆਪ ਜਾਣਾ ਲੈਣ ਲਈ, ਤੇ ਸੁਧਾਰ ਕੇ ਆਵਾਂਗੀ।
ਪਰ ਮੰਮੀ ਇਹੋ ਜਿਹਾ ਕੀ ਹੋਇਆ?
ਤੇਰੇ ਵਾਂਗ ਜਲੂਲੀ ਹੈ, ਕੰਮ ਨਹੀਂ ਕਰਦੀ ਘਰ ਦਾ, ਅੱਧਾ ਅੱਧਾ ਘੰਟਾ ਲਾਉਂਦੀ ਪਾਣੀ ਲਿਆਉਣ ਲਈ, ਕੰਮ ਨਹੀਂ ਕਰਦਾ, ਕੰਮ ਚੋਰ ਹੈਗੀ ਤੇਰੇ ਵਾਂਗ ਪੱਕੀ।
ਮੰਮੀ, ਤੁਸੀਂ ਨਵੇਂ ਤੇ ਨਹੀਂ ਮੇਰੇ ਨਾਲ ਰਹਿਣ ਲੱਗੇ, ਇੰਨਾ ਤੇ ਮੈਂ ਕੰਮ ਕਰਦੀ ਆ, ਬਾਹਰ ਦਾ ਵੀ ਸਗੋਂ ਹੁਣ ਮੈਂ ਵੇਖਦੀ ਪਈ ਆ, ਘਰ ਵੀ ਸੰਭਾਲ, ਬੱਚੇ ਵੀ ਵੇਖ, ਤੇ ਤੁਸੀਂ ਐਵੇਂ ਫਾਲਤੂ ਬੋਲੀ ਜਾਂਦੇ ਹੋ।
ਬਹੁਤਾ ਕੰਮ ਕਰਨੀ ਹੈ ਨਾ, ਤਾਈਓ ਮੈਨੂੰ ਲੈਣ ਆ ਗਈ ਹੈ ਨਾ, ਤੇਰਾ ਗੁਜ਼ਾਰਾ ਨਹੀਂ ਹੋਣ ਡਿਆ ਮੇਰੇ ਬਿਨਾਂ।
ਉਹ ਮੰਮੀ, ਗੱਲ ਗੁਜ਼ਾਰੇ ਦੀ ਨਹੀਂ ਹੈਗੀ, ਗੱਲ ਹੈਗੀ ਆ ਕਿ ਇਹ ਤੇ ਸਵੇਰੇ ਸ਼ੋਪ ਤੇ ਚੱਲ ਜਾਂਦੇ ਆ, ਬੱਚੇ ਸਕੂਲ ਚੱਲ ਜਾਂਦੇ ਆ, ਤੇ ਮੈਂ ਹੁੰਨੀ ਸਾਰਾ ਦਿਨ ਇਕੱਲੀ, ਤੇ ਫੇਰ ਮੇਰਾ ਟਾਈਮ ਪਾਸ ਵੀ ਨਹੀਂ ਹੁੰਦਾ ਤੇ ਦਿਲ ਨਹੀਂ ਲੱਗਦਾ।
ਕੋਈ ਨਹੀਂ, ਬਹਿ ਕੇ ਘਰ ਦਾ ਕੰਮ ਕਰਿਆ ਕਰ ਤੇ ਦਿਲ ਆਪੇ ਲੱਗ ਜਾਏਗਾ। ਤੇ ਜਿਸ ਤਰ੍ਹਾਂ ਆਈ ਨਾ ਤੇ ਸਿੱਧੀ ਹੋ ਕੇ ਤੁਰ ਜਾ, ਆਪੇ ਮੈਂ ਆ ਜਾਵਾਂਗੀ ਜਦੋਂ ਆਣਾ ਹੈਗਾ।
ਮੰਮੀ, ਚਲੇ ਤੇ ਮੈਂ ਜਾਨੀ ਆ, ਪਰ ਇੱਕ ਗੱਲ ਮੇਰੀ ਮੰਨਣੀ ਤੇ ਵੈਸੇ ਤੁਸੀਂ ਹੈ ਨਹੀਂ, ਪਰ ਮੇਰੀ ਇੱਕ ਗੱਲ ਜ਼ਰੂਰ ਗੌਰ ਕਰਿਓ। ਆਪਣੀ ਨੂੰਹ ਨੂੰ ਤੇ ਤੁਸੀਂ ਜੋ ਮਰਜ਼ੀ ਕਹਿ ਲੋਗੇ, ਜਿੱਦਾਂ ਮਰਜ਼ੀ ਰੱਖੋ, ਉਹ ਸੁਣ ਵੀ ਲਏਗੀ, ਪਰ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਮੰਮੀ। ਕਿਸੇ ਦੇ ਘਰ 'ਚ ਦਖਲ ਅੰਦਾਜ਼ੀ ਨਾ ਦਿਓ ਤੇ ਕਿਸੇ ਦੀ ਨੂੰਹ ਨੂੰ ਕੁਛ ਨਹੀਂ ਕਹਿਣਾ ਚਾਹੀਦਾ। ਮੰਨ ਲਓ ਅੱਜ ਤੇ ਉਹ ਚੁੱਪ ਹੈ, ਤੇ ਜੇ ਉਹ ਕੱਲ ਨੂੰ ਉਹ ਬੋਲ ਪਵੇ, ਸਾਰਿਆਂ ਦੇ ਵਿੱਚ ਤੁਹਾਡੀ ਬੇਇੱਜ਼ਤੀ ਕਰ ਦੇਵੇ, ਤੇ ਤੁਹਾਡੀ ਕੀ ਇੱਜ਼ਤ ਹੈ ਫਿਰ?
ਨਹੀਂ, ਮੇਰੀ ਬੇਇੱਜ਼ਤੀ, ਮੇਰੀ ਬੇਇੱਜ਼ਤੀ? ਬੋਲੀ ਤੇ ਤੂੰ ਵੀ ਬੜਾ ਸਾ, ਤੇਰੇ ਪੇਕੇ ਵੀ ਬੜੇ ਤਿੜਕੇ ਆਏ ਸੀ, ਇਹ ਪੰਚਾਇਤ ਇਕੱਠੀ ਕਰਕੇ ਲਿਆਏ ਸੀ, ਭੇਜਿਆ ਨਾ ਮੈਂ ਉਸ ਤਰ੍ਹਾਂ ਬਰੰਗ ਵਾਪਸ ਭੇਜਿਆ ਉਹਨਾਂ ਨੂੰ, ਤੇ ਤੂੰ ਵੀ ਸਿੱਧੀ ਹੋ ਗਈ। ਵਸਣ ਡਈ ਹੈ ਨਾ ਤੇ ਤੇਰੇ ਪੇਕੇ ਵੀ ਤੈਨੂੰ ਵਸਾਣ ਡਏ ਆ ਇੱਥੇ। ਹੱਥ ਜੋੜਦੇ ਹੁਣ ਤੇ ਤੂੰ ਹੀ ਜੋੜਨੀ ਹੈ।
ਬੋਲਣ ਤੇ ਮੈਂ ਨਹੀਂ ਦਿੰਦੀ ਉਹਨੂੰ।
ਮੰਮੀ, ਉਹੀ ਤੇ ਮੈਂ ਕਹਿੰਦੀ ਆ, ਤੁਸੀਂ ਕਿਸੇ ਨੂੰ ਬੋਲਣ ਦਿੰਦੇ ਹੋ ਤੇ ਤਾਂ ਨਾ।
ਤੇ ਕੋਈ ਨਹੀਂ, ਸੁਧਾਰਨਾ ਤੇ ਹੈ ਹੀ ਹੈ। ਆਪਣੇ ਭਰਾ ਦਾ ਘਰ ਤੇ ਬਰਬਾਦ ਨਹੀਂ ਨਾ ਹੋਣ ਦੇਣਾ, ਸੁਧਾਰ ਕੇ ਜਾਵਾਂਗੀ ਉਹਨੂੰ।
ਦੂਜੇ ਦੀ ਵੀ ਸੁਣ ਲਿਆ ਕਰੋ ਨਾ ਕਦੀ। ਆਪਣੀ ਨਾ ਨਾ ਚੜਾਈ ਰੱਖੋ ਹਰ ਪਾਸੇ ਕਿ ਮੈਂ ਹੀ ਸਹੀ ਆ।
ਅੱਛਾ, ਮੈਂ ਗਲਤ ਹੋ ਗਈ ਆ? ਨਹੀਂ, ਮੈਂ ਗਲਤ ਹੋ ਗਈ ਆ?
ਨਹੀਂ ਮੰਮੀ।
ਹਾਂ, ਨਹੀਂ ਕਹਿ, ਫੇਰ ਕਹਿ ਜਿਸ ਤਰ੍ਹਾਂ ਕਿਹਾ ਸੀ।
ਮੰਮੀ, ਗਲਤ ਨਹੀਂ, ਤੁਸੀਂ ਸਹੀ ਕਹਿੰਦੇ ਪਏ ਹੋ। ਮੈਂ ਤੇ ਇਹੀ ਕਿਹਾ ਬਸ ਮੰਮੀ।
ਮੰਮੀ ਕੀ? ਬੋਲ ਬੋਲ। ਮੈਂ 2 ਦਿਨ ਘਰੋਂ ਕੀ ਬਾਹਰ ਆਈ ਹਾਂ, ਤੇਰੀ ਜ਼ਬਾਨ ਖੁੱਲ ਗਈ ਹੈ। ਹੈਂ? ਨਾ ਜ਼ਬਾਨ ਖੁੱਲ ਗਈ ਹੈ। ਟੇਪ ਲਾਨੀ ਤੇਰੀ ਜ਼ਬਾਨ ਦੇ। ਮੈਂ ਕਰਦੀ ਆ ਹੈਪੀ ਨੂੰ ਫੋਨ, ਉਹਨੂੰ ਕਹਿਨੀ ਆ, ਕਿਹਦੀ ਪਰਮਿਸ਼ਨ ਨਾਲ ਇਹਨੂੰ ਇੱਥੇ ਭੇਜਿਆ ਈ ਮੇਰੇ ਕੋਲ? ਤੇ ਜਾ ਕੇ ਨਾ ਘਰ ਦੇ ਕੰਮ ਕਰ, ਰਜਾਈਆਂ ਕੱਢ ਤੇ ਧੁੱਪ ਲਵਾ ਉਹਨਾਂ ਨੂੰ। ਤੇ ਜੇ ਮੈਂ ਘਰੋਂ ਆਈ ਆ, ਜੇ ਆਪਣੇ ਪੇਕਿਆਂ ਚੋਂ ਕਿਸੇ ਨੂੰ ਸੱਦਿਆ ਨਾ, ਕੋਈ ਮਾਂ ਨੂੰ, ਦਾਦੀ ਨੂੰ, ਮੇਰੇ ਕੋਲ ਆ ਕੇ ਰਹੀਓ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ, ਮੈਂ ਤੈਨੂੰ ਦੱਸ ਦਿੱਤਾ ਈ। ਕਿੱਡੀ ਐ ਤੂੰ, ਸਾਨੂੰ ਹੀ ਬੇਇੱਜ਼ਤੀ ਕਰ ਦੇਵੇ। ਕਰਕੇ ਦਿਖਾ, ਤੇ ਤੂੰ ਵੀ ਕਰਕੇ ਦਿਖਾ।
ਮੰਮੀ।
ਜ਼ਬਾਨ ਮੈਂ ਖਿੱਚ ਲਈ ਤੇਰੀ।
ਮੰਮੀ, 20 ਤਰੀਕ ਆਉਣ ਵਾਲੀ ਹੈ, ਬੱਚਿਆਂ ਦੀਆਂ ਫੀਸਾਂ ਦੇਣੀਆਂ, ਤੇ ਥੋੜੇ ਬਹੁਤੇ ਪੈਸੇ ਹੀ ਫੜਾ ਜਾਂਦੇ।
ਆ ਜਾਨੀ ਮੈਂ ਘਰ, ਮਰ ਨਹੀਂ ਚੱਲੀ।
ਉਹ ਦੁੱਧ ਵਾਲਾ ਵੀ ਪੈਸੇ ਮੰਗਦਾ ਪਿਆ ਸੀ।
ਮੈਂ ਕਿਹਾ ਸਾਰੇ ਦੇ ਦਾਂਗੀ ਆ ਕੇ।
ਪਰ ਮੰਮੀ, ਮੈਂ ਤਿੰਨ ਚਾਰ ਵਾਰੀ ਤੇ ਉਹਨਾਂ ਨੂੰ ਟਾਲਤਾ, ਹੋਰ ਮੈਂ ਕਿੰਨਾ ਟਾਲਾਂਗੀ?
ਕੋਈ ਨਹੀਂ, ਆ ਜਾਨੀ ਮੈਂ।
ਮੰਮੀ, ਤੁਸੀਂ ਆਪੇ ਤੇ ਕਹਿੰਦੇ ਪਏ ਜੇ ਮੈਂ ਹੱਲੇ ਰਹਿਣਾ ਵਾ। ਚਲੋ ਇੰਜ ਕਰੋ, ਤੁਸੀਂ ਮੈਨੂੰ ਫਿਰ ਚਾਬੀ ਦੇ ਦਿਓ ਅਲਮਾਰੀ ਦੀ।
ਵਾਹ ਨੀ ਸਿਆਣੀਏ, ਗੱਲ ਤੇ ਮੈਨੂੰ ਹੁਣ ਸਮਝ ਆਈ ਏ। ਤੂੰ ਅਸਲ 'ਚ ਚਾਬੀਆਂ ਹੀ ਲੈਣ ਇੱਥੇ ਆਈ ਐ। ਤੇ ਉਹ ਨਾ ਮੈਂ ਫੜਾਈਆਂ ਤੈਨੂੰ, ਭੁੱਲ ਜਾ।
ਮੰਮੀ, ਮੈਂ ਥੋੜੇ ਬਹੁਤੇ ਪੈਸੇ ਵਰਤ ਕੇ ਤੁਹਾਨੂੰ ਦੇ ਜਾਂਗੀ।
ਆ ਦੇ ਜਾਂਗੀ, ਮੈਂ ਆਪੇ ਆ ਕੇ ਹਿਸਾਬ ਕਰਾਂਗੀ ਸਾਰਿਆਂ ਦੇ। ਤੂੰ ਚੌਧਰਾਣੀ ਨਹੀਂ ਕਰਦੀ, ਅਈ ਮੈਂ ਬੈਠੀ ਹੋਈ ਆਂ। ਕਿੱਡੀ ਚਲਾਕ ਬੰਦੀ ਐ।
ਤੇ ਮੰਮੀ, ਜਿੰਨਾ ਕੁ ਤੁਸੀਂ ਖਰਚਾ ਦੇ ਕੇ ਗਏ ਸੀ, ਉਹ ਵੀ ਪੈਸੇ ਖਤਮ ਹੋ ਗਏ ਆ।
ਕੋਈ ਗੱਲ ਨਹੀਂ, ਕਹਿ ਦੇਣੀ ਹੈਪੀ ਨੂੰ, ਥੋੜੇ ਬਹੁਤੇ ਫੜਾ ਦਿੰਦਾ ਤੈਨੂੰ।
ਮੰਮੀ, ਥੋੜੇ ਬਹੁਤੇ? ਮੰਮੀ, ਉਹ ਤੁਹਾਡਾ ਮੁੰਡਾ ਨਾ ਅੱਜ ਤੱਕ ਤੁਹਾਡੇ ਇਸ਼ਾਰਿਆਂ ਤੇ ਹੀ ਚੱਲਦਾ ਰਿਹਾ ਵਾ, ਤੇ ਤੁਸੀਂ ਮਨਾ ਕੀਤਾ ਸੀ ਕਿ ਪੈਸੇ ਨਹੀਂ ਦੇਣੇ ਕਿਸੇ ਨੂੰ। ਉਹਨਾਂ ਨੇ ਅੱਜ ਤੱਕ ਮੈਨੂੰ ਕੁਛ ਨਹੀਂ ਦਿੱਤਾ ਜਦੋਂ ਦੇ ਤੁਸੀਂ ਆਏ ਹੋ। ਮੈਨੂੰ ਇੰਨੀ ਪੈਸਿਆਂ ਦੀ ਲੋੜ ਹੈ, ਉਹਨਾਂ ਮੈਨੂੰ ਪੈਸੇ ਨਹੀਂ ਦੇਣੇ, ਤੁਹਾਡੇ ਹੱਥ 'ਚ ਹੀ ਪੈਸੇ ਫੜਾਣੇ ਆ।
ਤੇ ਐਸੇ ਗੱਲ ਦਾ ਤੇ ਤੈਨੂੰ ਦੁੱਖ ਹੈ। ਉਹ ਮੇਰੇ ਇਸ਼ਾਰਿਆਂ ਤੇ ਚੱਲਦਾ, ਤੇਰੇ ਇਸ਼ਾਰਿਆਂ ਤੇ ਕਿਉਂ ਨਹੀਂ ਚੱਲਦਾ? ਚੱਲ ਵਗ ਜਾ ਜਿੱਧਰ ਆਈ ਆਂ, ਚੱਲ।
ਤੇ ਪਤਾ ਕਿ ਮੈਂ ਆਪਣਾ ਰੋਹਬ ਪਾਣਾ ਸਾਰਿਆਂ ਤੇ, ਕਿਸੇ ਦਾ ਘਰ ਖਰਾਬ ਕਰਨਾ ਹੈ, ਕਿਸੇ ਨੂੰ ਬੋਲਣਾ ਹੈ, ਕਿਸੇ ਦੀ ਨੂੰਹ ਧੀ ਦੀ ਬੇਇੱਜ਼ਤੀ ਕਰਨੀ ਹੈ, ਪਰ ਮੰਮੀ ਨੂੰ ਇੰਨਾ ਨਹੀਂ ਪਤਾ ਕਿ ਮੈਂ ਆਪਣਾ ਘਰ ਕਿਵੇਂ ਸਾਂਭਣਾ ਹੈ, ਆਪਣੀ ਨੂੰਹ ਨੂੰ ਕਿਵੇਂ ਸਾਂਭਣਾ ਹੈ। ਤੇ ਜੇ ਛੋਟੇ ਛੋਟੇ ਬੱਚੇ ਪੈਸੇ ਮੰਗ ਲੈਣ ਤੇ ਉਹ ਦਾਦੀ ਦਾ ਮੂੰਹ ਬਾਰ-ਬਾਰ ਵੇਖਣ ਕਿ ਦਾਦੀ ਕੋਲ ਭੱਜੇ ਆਣ। ਮੈਂ ਆਪਣੇ ਬੱਚਿਆਂ ਨੂੰ ਇਦਾਂ ਨਹੀਂ ਤਰਸਦੇ ਵੇਖ ਸਕਦੀ। ਹੁਣ ਤੇ ਜੋ ਮਰਜ਼ੀ ਹੋ ਜੇ, ਮੈਂ ਵੀ ਫਿਰ ਕੁਛ ਕਰਾਂਗੀ, ਭਾਵੇਂ ਮੰਮੀ ਨੂੰ ਲੱਗੇ ਬੁਰਾ ਤੇ ਭਾਵੇਂ ਮੰਮੀ ਨੂੰ ਲੱਗੇ ਚੰਗਾ, ਤੇ ਭਾਵੇਂ ਇਹਨਾਂ ਦੇ ਮੁੰਡੇ ਨੂੰ ਲੱਗੇ ਬੁਰਾ ਤੇ ਭਾਵੇਂ ਲੱਗੇ ਚੰਗਾ। ਇਹਨਾਂ ਨੂੰ ਵੀ ਸੁਧਾਰਨਾ ਪੈਣਾ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਪੈਣਾ।
ਰਾਣੀ ਜਰਾ ਕਿਹਨੂੰ ਸੁਧਾਰਨਾ ਈ? ਬੋਲਨੀ ਵੀ, ਕਿਹਨੂੰ ਸੁਧਾਰਨਾ ਈ?
ਮੰਮੀ, ਇਹ ਤੇ ਹੁਣ ਸਮਾਂ ਹੀ ਦੱਸੂਗਾ ਕਿ ਕੌਣ ਕਿਹਨੂੰ ਸੁਧਾਰਨਾ ਚਾਹੁੰਦਾ।
ਕੋਈ ਨਹੀਂ, ਮੈਂ ਵੀ ਵੇਖਨੀ ਕੀ ਤੂੰ ਕਰ ਲੈਨੀ। ਨੀ ਅਰਨਾ, ਇਹਨੂੰ ਚਾਹ ਪਾਣੀ ਨਾ ਪਿਲਾਈਂ ਤੇ ਕੱਢ ਇਹਨੂੰ ਬਾਹਰ।
ਪੂਜਾ, ਪੂਜਾ, 2 ਮਿੰਟ ਰੁਕ, ਰੁਕ, ਮੈਂ ਕਿਹਾ 2 ਮਿੰਟ।
ਨੀ ਇੱਧਰ ਆ ਅਰਨਾ, ਕਾਹਦੇ ਲਈ ਉਹਦੇ ਮਗਰ ਚੱਲੀ ਪਈ? ਹਾਂਜੀ। ਕਾਹਦੇ ਲਈ ਵਾਜਾਂ ਦਿੰਦੀ ਪਈ?
ਭੈਣ ਜੀ, ਚਾਹ ਦਾ ਕੱਪ ਤੈਨੂੰ ਪੀ ਲੈਣ ਦੇ ਨਾ।
ਉਹ ਛੱਡ ਪਰੇ, ਐਵੇਂ ਸਿਰ ਤੇ ਨਾ ਚੜਾਈ ਜਾ।
ਨਹੀਂ ਨਹੀਂ, ਸਿਰ ਤੇ ਚੜਾਉਣ ਦੀ ਕਿਹੜੀ ਗੱਲ, ਹੁਣ ਜੇ ਘਰ ਆਇਆ ਤਾਂ ਬੰਦਾ ਚਾਹ ਪਾਣੀ ਤਾਂ ਪਿਲਾ।
ਕੋਈ ਗੱਲ ਨਹੀਂ, ਪੀਤੀ ਚਾਹ, ਘਰੋਂ ਪੀ ਕੇ ਆਈ।
ਇਸ ਤਰ੍ਹਾਂ।
ਉਹ ਚੱਲ ਤੂੰ ਇੱਧਰ, ਆਈ ਸੀ ਮੈਨੂੰ ਲੈਣ ਲਈ, ਮੇਰਾ ਗੁਜ਼ਾਰਾ ਨਹੀਂ ਹੈਗਾ, ਘਰ ਚੱਲੋ ਮੇਰੇ ਨਾਲ। ਮੈਂ ਕੀ ਕਰਾਂ ਇਕੱਲੀ? ਨਹੀਂ, ਇਹਨਾਂ ਕੋਲ ਕੰਮ ਨਹੀਂ ਹੁੰਦਾ। ਨਹੀਂ ਦੱਸ, ਮੈਂ ਘਰ ਵਾਲੀ ਕੰਮ ਵਾਲੀ ਆ? ਮੈਂ ਆਪਣੇ ਬੱਚੇ ਸਾਂਭਾਂ ਆ ਕੇ?
ਨਹੀਂ ਚਲੋ, ਉਹ ਗੱਲ ਤੇ ਮੈਂ ਤੁਹਾਡੀ ਮੰਨਦੀ ਹਾਂ, ਮੈਂ ਸਹਿਮਤ ਹਾਂ ਤੁਹਾਡੇ ਨਾਲ, ਪਰ ਹੁਣ ਜੇ ਆਈ ਹੈ ਤੇ ਚਾਹ ਦਾ ਕੱਪ ਤੇ ਪੀ ਲੈਣ ਦੇ।
ਕੁਛ ਨਹੀਂ ਹੁੰਦਾ, ਪੀਤੀ ਚਾਹ। ਚੱਲ ਤੂੰ ਬੈਠ, ਇੱਧਰ ਆ ਬੈਠ। ਮੈਨੂੰ ਦੱਸ, ਰਿਧੀ ਦਾ ਕੀ ਕਰਨਾ ਈ ਹੁਣ?
ਲੈ, ਰਿਧੀ ਦਾ ਮੈਨੂੰ ਕਹਿੰਦੇ ਕੀ ਕਰਨਾ ਵਾ? ਮੈਂ ਤੁਹਾਨੂੰ ਕੀ ਦੱਸਾਂ, ਤੁਹਾਡੇ ਮਗਰ ਲੱਗ ਕੇ ਮੈਂ ਕੁੱਟ ਮਾਰ ਤੇ ਲਈ ਘਰ, ਤੇ ਹੁਣ ਅਗਲਾ ਤੁਸੀਂ ਸੋਚੋ ਕੀ ਕਰਨਾ ਵਾ। ਮੈਨੂੰ ਹੁਣ ਕੀ ਪਤਾ ਕੀ ਕਰਨਾ ਵਾ। ਮੈਨੂੰ ਪਤਾ ਕੰਮ ਕਾਜ ਦੀ ਕਿੰਨੀ ਦਿੱਕਤ ਹੁੰਦੀ ਪਈ ਆ। ਉਹ ਨਹੀਂ ਆਈ ਤੇ ਫਿਰ ਮੈਨੂੰ ਪਰੀ ਨੂੰ ਕਰਾਣਾ ਸਿਖਾਉਣਾ ਪੈਣਾ ਕੰਮ।
ਨੀ ਪਰੀ ਨੂੰ ਸਿਖਾਣਾ ਈ? ਪਰੀ ਕੂਲੀ ਜਿਹੀ ਸਾਡੀ ਧੀ, ਇਹ ਵੇਖ, ਦੇਖ ਉਹਦੇ ਹੱਥ ਕਿੱਡੇ ਕੂਲੇ ਆ।
ਆਹੋ,
ਤੇ ਇਹਨੂੰ ਕੰਮ ਸਿਖਾਣਾ ਈ? ਮੇਰੀ ਗੱਲ ਸੁਣ, ਧੀਆਂ ਹੁੰਦੀਆਂ ਰਾਜ ਕਰਨ ਲਈ ਤੇ ਨੂੰਹਾਂ ਹੁੰਦੀਆਂ ਕੰਮ ਲਈ। ਤੈਨੂੰ ਕਾਹਦੇ ਲਈ ਕੰਮ ਸਿਖਾਣਾ?
ਤੇ ਫਿਰ ਹੁਣ ਮੈਂ ਕੀ ਕਰਾਂ? ਹੁਣ ਤੁਸੀਂ ਸੋਚੋ ਮੈਂ ਕੀ ਕਰਨਾ ਵਾ ਉਹਦੇ ਬਾਰੇ।
ਮੰਮਾ, ਜੇ ਤੁਸੀਂ ਕਹੋ ਮੈਂ ਕੰਮ ਕਰਾਂ ਤੇ ਮੈਂ ਨਹੀਂ ਕਰ ਸਕਦੀ। ਤੁਹਾਡੇ ਸਾਹਮਣੇ ਵੇਖੋ, ਕੱਲ ਤੁਸੀਂ ਮੈਨੂੰ ਕੰਮ ਕਿਹਾ ਤੇ ਮੇਰੇ ਹੱਥ ਤੇ ਸੱਟ ਵੱਜ ਗਈ, ਮੇਰਾ ਗੁੱਟ ਨਹੀਂ ਦੁਖਣੋਂ ਹਟਣ ਦਿਆ। ਇੰਨੀ ਦਰਦ ਹੋਣ ਦੀ ਮੇਰੇ, ਮੈਂ ਅੱਜ ਮਲਾ ਕੇ ਆਈ ਆ।
ਉਹ ਤੂੰ ਝਾੜੂ ਮਰਵਾਏ ਸੀ ਨਾ ਇਹਦੇ ਕੋਲੋਂ, ਵੇਖ ਲੈ। ਮੈਂ ਤਾਂ ਪਹਿਲਾਂ ਕਹਿੰਦੀ ਵੀ ਕੁੜੀ ਸਾਡੀ ਸੋਹਲ ਜਿਹੀ ਹੈ।
ਉਹ ਗੱਲ ਤਾਂ ਠੀਕ ਹੈ, ਪਰ ਮੇਰੇ ਕੋਲ ਕੰਮ ਨਹੀਂ ਹੁੰਦਾ, ਤੁਹਾਨੂੰ ਦੱਸੋ ਮੈਂ ਕੀ ਕਰਾਂ?
ਤੇ ਰਿੱਧੀ ਲੈ ਕੇ ਆ ਫਿਰ ਜਾ ਕੇ।
ਲੈ, ਇਹ ਹੁਣ ਤੁਹਾਡਾ ਕੰਮ ਹੈ, ਤੁਸੀਂ ਸੋਚੋ ਕਿੱਦਾਂ ਲਿਆਣੀ ਆ। ਪਤਾ ਉਸ ਦਿਨ ਉਹਦੀ ਮਾਸੀ ਤੇ ਨਾਨੀ ਹੋਣੀ ਆਈਆਂ ਸੀ, ਕਿਸ ਤਰ੍ਹਾਂ ਅੱਖਾਂ ਘੂਰੀਆਂ ਵੱਟ ਵੱਟ ਏਦਾਂ ਵੇਂਹਦੀਆਂ ਸੀ। ਉਹ ਕਿਸੇ ਸਕੀਮ ਨਾਲ ਲੈ ਕੇ ਗਈਆਂ ਈ ਆਪਣੇ ਘਰ।
ਬੂਆ ਜੀ, ਮੈਨੂੰ ਇੱਕ ਗੱਲ ਦੱਸੋ, ਸਹੁਰੇ ਨੂੰਹਾਂ ਨੂੰ ਇੰਨਾ ਕੁੱਟਦੇ ਕਿਉਂ ਐ?
ਪੁੱਤ, ਨੂੰਹਾਂ ਦਾ ਫਰਜ਼ ਹੁੰਦਾ ਘਰ ਦੇ ਕੰਮ ਕਾਰ ਕਰਨਾ, ਸਵਖਤੇ ਉੱਠਣਾ, ਸੱਸ ਦੇ ਉੱਠਣ ਤੋਂ ਪਹਿਲਾਂ ਹੀ ਘਰ ਦੇ ਕਈ ਕੰਮ ਨਿਬੇੜਨੇ ਨੇ। ਤੇ ਇੱਥੇ ਉੱਠਦੀਆਂ ਹੀ ਨਹੀਂ, 8-8, 9-9 ਵਜੇ ਤੱਕ ਸੁੱਤੀਆਂ ਮਰੀਆਂ ਰਹਿੰਦੀਆਂ। ਜਿੰਨੀ ਦੇਰ ਸੱਸ 20 ਵਾਜਾਂ ਨਾ ਮਾਰੇ, ਉੱਠਣਾ ਹੀ ਨਹੀਂ ਬਿਸਤਰੇ ਤੋਂ। ਕੰਮ ਚੋਰ ਹੁੰਦੀਆਂ ਹੀ, ਜਿੱਲੀਆਂ ਕੰਮ ਦੇ ਵਿੱਚ। ਪਾਣੀ ਦਾ ਗਲਾਸ ਮੰਗੋ ਤੇ ਅੱਧਾ ਅੱਧਾ ਘੰਟਾ ਲਾ ਦਿੰਦੀ ਹੈ। ਇਸ ਲਈ ਮਾਰ ਕੁੱਟ ਆਪਣੀ ਕਰਤੂਤਾਂ ਤੋਂ ਖਾਂਦੀਆਂ ਮਾਰ।
ਹੋਰ ਤੇ ਹੋਰ, ਕੰਮ ਤੇ ਉਹਨੂੰ ਕੋਈ ਕਰਨਾ ਆਉਂਦਾ ਨਹੀਂ। ਕੰਮ ਚੱਜ ਦਾ ਕਰੇ ਤੇ ਫਿਰ ਮਾਰ ਕਿਉਂ ਖਾਵੇ? ਸਿੱਖ ਕੇ ਹੀ ਨਹੀਂ ਆਈ ਮਾਸਾ ਵੀ ਕੰਮ।
ਜਿੱਲੀ ਜਿਹੀ ਤਾਂ ਹੈਗੀ ਤੇਰੀ ਭਾਬੀ ਵੀ ਦਾ ਤਾਂ ਇਹੀ ਹਾਲ ਹੈ ਰਿੱਧੀ ਦਾ। ਜਿੱਲੀ ਜਿਹੀ ਹੈ, ਕੰਮ ਉਹਦੇ ਹੱਥੋਂ ਨਿਕਲਦਾ ਹੀ ਨਹੀਂ। ਹੂੰ ਹੂੰ ਕਰੀ ਜਾਏਗੀ, ਕਰਨੀ ਆ, ਕਰਨੀ ਆ, ਲਿਆਨੀ ਆ, ਇਹੀ ਕੁਝ ਕਰਦੀ ਰਹਿੰਦੀ ਹੈ। ਉਹ ਵੇਖ ਲਾ, ਉਸ ਦਿਨ ਚਾਹ ਬਣਾਈ ਹੈ ਤੇ ਹੱਥ ਤੇ ਆਪਣੇ ਹੀ ਰੋੜ ਲਈ ਹੈ।
ਮੰਮਾ, ਮੇਰੀ ਗੱਲ ਸੁਣੋ, ਤੁਸੀਂ ਨਾ ਮੈਨੂੰ ਵੀ ਕੰਮ ਸਿਖਾ ਦਿਓ।
ਕਿਉਂ ਪੁੱਤਰ, ਤੇਰੇ ਕੋਲ ਕਿਉਂ ਕੰਮ ਕਰਾਣਾ ਅਸੀਂ? ਐਨੀ ਕੂਲੀ ਜੀ, ਨਰਮ ਜੀ ਕੁੜੀ ਹੈ, ਮੇਰਾ ਦਿਲ ਕਰੇਗਾ ਕੰਮ ਕਰਾਉਣ ਨੂੰ, ਹੈਂ?
ਰਾਣੀ ਹੈ ਰਾਣੀ ਸਾਡੀ।
ਹਾਂ। ਤੂੰ ਇਹ ਕੰਮ ਸੋਚ ਕਿਵੇਂ ਲਿੱਤਾ ਆਪਣੇ ਦਿਮਾਗ ਨਾਲ, ਹੈਂ? ਬੋਲ।
ਨੀ ਦੇ ਜਵਾਬ, ਕਿਉਂ ਕੰਮ ਸਿੱਖਣਾ ਹੈ? ਮੈਂ ਤੇ ਆਪਣੀ ਧੀ ਨੂੰ ਨਾ ਉਸ ਘਰ ਵਿਆਹਣਾ ਈ ਜਿੱਥੇ ਅੱਗੇ ਪਿੱਛੇ ਦੇ ਨੌਕਰ ਫਿਰਨ। ਮੇਰੀ ਛਿੰਦੀ ਜਿਹੀ ਧੀ ਹੈ ਲਾਡਲੀ, ਤੇ ਉਹਦੇ ਨੌਕਰ ਹਰ ਵੇਲੇ ਉਹਦੇ ਸਿਰ ਤੇ ਪਾਣੀ ਦਾ ਗਲਾਸ ਲੈ ਕੇ ਉਹਦੇ ਅੱਗੇ ਖੜਾ ਹੋਵੇ, ਤੇ ਉਹਦਾ ਜਿਹੜਾ ਘਰ ਵਾਲਾ ਹੋਵੇ ਨਾ, ਉਹਦੇ ਪੈਰਾਂ ਥੱਲੇ ਆਪਣੇ ਹੱਥ ਰੱਖੇ, ਤਲੀਆਂ ਵਿਛਾਵੇ। ਮੈਂ ਉਸ ਘਰ ਆਪਣੀ ਧੀ ਨੂੰ ਵਿਆਹਣਾ ਈ ਜਿੱਥੇ ਸਾਰੇ ਸੁੱਖ ਆਰਾਮ ਹੋਣ, ਗੱਡੀਆਂ 'ਚ ਘੁੰਮੇ, ਸਭ ਕੁਝ ਕਰੇ, ਮੇਰੀ ਧੀ ਐਸ਼ ਕਰੇ, ਪੂਰੀ ਐਸ਼।
ਹਾਂ। ਮੇਰੀ ਧੀ ਬੈੱਡ ਤੇ ਬੈਠੇ ਰਾਣੀ ਬਣ ਕੇ। ਹਾਂਜੀ, ਇਹਨੂੰ ਕੋਈ ਕੰਮ ਕਰਨ ਦੀ ਲੋੜ ਹੀ ਨਾ ਪਵੇ। ਇਹ ਕੂਲੇ ਕੂਲੇ ਹੱਥ ਕੰਮ ਵਾਸਤੇ ਨਹੀਂ ਗੇ।
ਪੁੱਤ, ਕੰਮ ਕਰਨ ਲਈ ਤੇਰੀ ਭਾਬੀ ਜੋ ਹੋਈ ਹੈ।
ਹਾਂ।
ਤੈਨੂੰ ਕੀ ਲੋੜ ਪਈ ਕੰਮ ਸਿੱਖਣ ਦੀ?
ਆਪੇ ਕਰੇ ਭਾਬੀ, ਭਾਬੀਆਂ ਕਾਹਦੇ ਵਾਸਤੇ ਹੁੰਦੀਆਂ? ਕੰਮਾਂ ਵਾਸਤੇ ਹੀ ਹੁੰਦੀਆਂ।
ਅਰੁਣਾ।
ਹਾਂਜੀ।
ਮੈਂ ਤੇ ਆਪਣੀ ਧੀ ਨੂੰ ਉੱਥੇ ਵਿਆਹਣਾ ਈ ਜਿੱਥੇ ਕੱਲਾ ਕੱਲਾ ਮੁੰਡਾ ਹੋਵੇ ਤੇ ਛੋਟਾ ਜਿਹਾ ਪਰਿਵਾਰ ਹੋਵੇ, ਮੇਰੇ ਧੀ ਨੂੰ ਕੋਈ ਖੇਚਲ ਨਾ ਪਵੇ ਤੇ ਖੁਸ਼ ਰਵੇ ਬਸ।
ਮੰਮਾ, ਬੂਆ ਜੀ, ਕੀ ਇਹ ਗੱਲ ਭਾਬੀ ਦੇ ਵੀ ਪੇਕਿਆਂ ਨੇ ਸੋਚੀ ਹੋਏਗੀ?
ਭੈਣ ਜੀ, ਇਹ ਪਰੀ ਕੀ ਕਹਿ ਗਈ ਹੈ?
ਕੀ ਕਹਿ ਗਈ ਹੈ?
ਛੋਟੀ ਜਿਹੀ ਹੋ ਕੇ ਐਡੀ ਵੱਡੀ ਗੱਲ ਸਾਨੂੰ ਕਰ ਗਈ, ਇੰਜ ਕਰ ਗਈ। ਤੁਹਾਨੂੰ ਨਹੀਂ ਪਤਾ ਲੱਗਾ ਜਿਵੇਂ ਕਿ ਸਾਡੇ ਮੂੰਹ ਤੇ ਚਪੇੜ ਮਾਰ ਗਈ ਹੋਵੇ।
ਤੂੰ ਦਫਾ ਕਰ ਉਹਦੀਆਂ ਗੱਲਾਂ ਨੂੰ, ਬੱਚਾ ਹੈਗਾ ਉਹ। ਫਿਲਮਾਂ ਫੁਲਮਾਂ ਅੱਜ ਕੱਲ੍ਹ ਦੀਆਂ ਕੁੜੀਆਂ ਵੇਖਦੀਆਂ ਹੀ, ਟੀਵੀ ਦੇਖਦੀਆਂ ਨੇ, ਸੀਰੀਅਲ, ਤਾਂ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕਰਨੀਆਂ। ਅਸੀਂ ਇਹਦੀਆਂ ਗੱਲਾਂ ਪਰਵਾਹ ਕਰਨੀ ਹੈ? ਨਾਲੇ ਮੈਂ ਤੁਹਾਨੂੰ ਦੱਸਾਂ, ਇਹਨੂੰ ਕੀ ਪਤਾ ਹੋਵੇ ਕਿ ਜਿਹੜੀਆਂ ਧੀਆਂ ਧੀਆਂ ਹੁੰਦੀਆਂ ਤੇ ਨੂੰਹਾਂ ਨੂੰਹਾਂ ਹੁੰਦੀਆਂ, ਨੂੰਹਾਂ ਨਹੀਂ ਕਦੀ ਧੀਆਂ ਬਣ ਸਕਦੀਆਂ। ਇਹ ਕੰਮ ਲਈ ਆਂਦੀ ਤੇ ਕੰਮ ਕਰਨਾ ਹੀ ਪੈਣਾ। ਇਹ ਨਹੀਂ ਨਾ ਗੱਲ ਸਮਝਦੀ। ਤੂੰ ਇਹਦੀਆਂ ਗੱਲਾਂ ਦੀ ਪਰਵਾਹ ਨਾ ਕਰ, ਐਵੇਂ ਨਾ ਦਿਲ ਤੇ ਲਾ ਇਹ ਗੱਲ। ਤੂੰ ਮੈਨੂੰ ਦੱਸ, ਰਿਧੀ ਦਾ ਕੀ ਕਰਨਾ?
ਕਰਨਾ ਕੀ ਹੈ ਭੈਣ ਜੀ, ਚਲੋ ਚੱਲੀਏ ਲੈਣ। ਜੇ ਉਹਨੇ ਇੱਕ ਇੱਕ ਗੱਲ ਇੱਧਰ ਦੀ ਹੋਈ ਹੋਈ ਆਪਣੇ ਪੇਕੇ ਦੱਸ ਦਿੱਤੀ ਤੇ ਫੇਰ?
ਜਿੰਨੀ ਉਹਦੇ ਨਾਲ ਇੱਥੇ ਹੋਈ ਹੈ ਨਾ, ਉਹ ਨਹੀਂ ਦੱਸੇਗੀ। ਆ ਤੇ ਦੱਸੇਗੀ ਤਾਂ ਅਸੀਂ ਉਹਦੀ ਨੁਕਸ ਕੱਢ ਦਿਆਂਗੇ। ਕੋਈ ਨਹੀਂ, ਪਖੰਡ ਪਖੁੰਡ ਕਰ ਲਾਂਗੇ ਉੱਥੇ ਤੇ ਕੁਛ ਨਹੀਂ ਹੁੰਦਾ। ਤੇ ਜਾਣਾ ਤੇ ਚੱਲੀਏ ਲੈਣ ਫਿਰ। ਵੈਸੇ ਵੀ ਕੁੜੀਆਂ ਨੂੰਹਾਂ ਨੂੰ ਨਾ ਬਹੁਤੇ ਦਿਨ ਪੇਕੇ ਨਹੀਂ ਛੱਡੀਦਾ ਹੁੰਦਾ। ਉਹਨਾਂ ਦੀਆਂ ਮੱਤਾਂ ਹੀ ਲੈਣੀਆਂ ਉਹਨਾਂ ਨੇ, ਕਿਹੜਾ ਇੱਥੇ ਆਣਾ ਵਾ। ਮੈਨੂੰ ਨਾ ਰਾਤੀ ਸਾਹਿਲ ਪੁੱਛਦਾ ਸੀ ਕਿ ਭੂਆ ਜੀ, ਮੈਂ ਰਿਧੀ ਨੂੰ ਕੱਲ੍ਹ ਹੀ ਪੇਕੇ ਭੇਜਿਆ। ਮੈਂ ਕਿਹਾ ਪੁੱਤਰ, ਉਹਦੇ ਘਰ ਦੇ ਆਏ, ਉਹਦੀ ਮਾਂ ਆਈ, ਭੂਆ ਆਈ ਹੈ, ਮਾਸੀ ਆਈ ਹੈ, ਉਹ ਮਿਲਣ ਆਏ ਤੇ ਨਾਲ ਲੈ ਗਏ 2-4 ਦਿਨ ਲਈ। ਤੇ ਚੱਲ ਕੋਈ ਨਹੀਂ, ਲੈ ਗਏ ਆ ਤੇ ਐਡੀ ਕਿਹੜੀ ਗੱਲ ਹੈ। 4 ਦਿਨ ਜਾਣ ਵੀ ਦੇਣਾ ਚਾਹੀਦਾ ਬੱਚੇ ਨੂੰ ਘਰੋਂ, ਮਨ ਭਰਿਆ ਰਹਿੰਦਾ ਕੁੜੀਆਂ ਦਾ। ਤੇ ਕੋਈ ਨਹੀਂ, ਆ ਜਾਏਗੀ, ਨਹੀਂ ਆਏਗੀ ਤਾਂ ਅਸੀਂ ਜਾ ਕੇ ਲੈ ਆਵਾਂਗੇ। ਕੋਈ ਨਾਂਹ ਨੁੱਕਰ ਥੋੜ੍ਹੀ ਹੈਗੀ ਹੈ ਉਹਨੂੰ ਆਉਣ ਲਈ, ਆਪਣੇ ਘਰ ਹੀ ਆਣਾ ਉਹਨੇ।
ਆਪਣੇ ਘਰ ਹੀ।
ਹਾਂ, ਤੇ ਕੋਈ ਨਹੀਂ, ਤੇਰੀ ਮਾਂ ਤੇ ਮੈਂ ਜਾਵਾਂਗੇ ਤੇ ਅਸੀਂ ਲੈ ਆਵਾਂਗੇ ਉਹਨੂੰ। ਤੂੰ ਐਵੇਂ ਫਿਕਰ ਨਾ ਕਰ, ਆ ਜਾਏਗੀ ਇੱਕ ਅੱਧੇ ਦਿਨ ਦੇ ਵਿੱਚ।
ਯਾਨੀ ਕਿ ਤੁਸੀਂ ਅਸਲੀ ਗੱਲ ਉਹਨੂੰ ਦੱਸੀ ਨਹੀਂ ਸਾਹਿਲ ਨੂੰ?
ਫਿੱਟੇ ਮੂੰਹ ਤੇਰਾ, ਜਿੱਡੀ ਮੋਟੀ ਤੂੰ ਤੇ ਓਡਾ ਮੋਟਾ ਤੇਰਾ ਦਿਮਾਗ। ਨਹੀਂ, ਅਸਲੀ ਗੱਲ ਦੱਸ ਕੇ ਮੈਂ ਆਪਣੇ ਪੁੱਤਰ ਹੱਥੋਂ ਗਵਾਉਣਾ ਸੀ? ਬੇਵਕੂਫ ਦੀ ਬੇਵਕੂਫ ਹੀ ਰਹੀ ਤੂੰ। ਨਹੀਂ, ਕਾਹਦੇ ਲਈ ਉਹਨੂੰ ਦੱਸਣੀ ਸੀ ਇਹ ਗੱਲ? ਜੇ ਅਸੀਂ ਲੈ ਹੀ ਆਣੀ ਤੇ ਫੇਰ ਕਾਹਦੇ ਲਈ ਗੱਲ ਦੱਸਣੀ ਹੈ? ਬਸ ਹੁਣ ਇੱਕੋ ਗੱਲ ਦਾ ਡਰ ਹੈ, ਉਹਦੇ ਸਹੁਰਿਆਂ ਨੇ ਨਾ ਉਹਨੂੰ ਕੁਛ ਦੱਸ ਦਿੱਤਾ ਹੋਵੇ।
ਭੈਣ ਜੀ, ਜੇ ਉਹਦੇ ਸਹੁਰਿਆਂ ਨੇ ਉਹਨੂੰ ਦੱਸਤਾ ਹੋਇਆ ਫੇਰ?
ਤੇ ਮੈਂ ਕਾਹਦੇ ਲਈ ਹਾਂ?
ਠੀਕ ਹੈ।
ਭਾਬੀ ਨੂੰ ਫੋਨ ਕਰਾਂ ਜਾਂ ਨਾ ਕਰਾਂ? ਕਰ ਹੀ ਲੈਂਦੀ ਹਾਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਪਰੀ, ਕੀ ਹਾਲ ਹੈ?
ਮੈਂ ਠੀਕ ਹਾਂ, ਤੁਸੀਂ ਸੁਣਾਓ, ਤੁਸੀਂ ਠੀਕ ਹੋ?
ਬਸ ਠੀਕ ਆ। ਅੱਜ ਤੂੰ ਕਿਵੇਂ ਫੋਨ ਕੀਤਾ?
ਭਾਬੀ, ਮੇਰਾ ਦਿਲ ਨਹੀਂ ਲੱਗਦਾ ਪਿਆ ਤੁਹਾਡੇ ਬਿਨਾਂ। ਮੈਨੂੰ ਘਰ ਖਾਲੀ ਖਾਲੀ ਲੱਗਦਾ ਪਿਆ ਤੁਹਾਡੇ ਬਿਨਾਂ, ਪਤਾ ਨਹੀਂ ਕਿਉਂ।
ਲੈ, ਤੈਨੂੰ ਕੀ ਹੋ ਗਿਆ ਪਰੀ? ਕਿਹੋ ਜਿਹੀਆਂ ਗੱਲਾਂ ਕਰਦੀ ਪਈ ਐ? ਮੰਮੀ ਘਰ ਨਹੀਂ ਹੈਗੇ?
ਘਰ ਤੇ ਸਭ ਨੇ, ਪਰ ਪਤਾ ਨਹੀਂ ਕਿਉਂ ਤੁਹਾਡੇ ਬਿਨਾਂ ਅੱਜ ਦਿਲ ਨਹੀਂ ਲੱਗਦਾ ਪਿਆ ਮੇਰਾ।
ਲੈ ਕਮਲੀ ਜਿਹੀ, ਚੱਲ ਫੋਨ ਕਰ ਲਿਆ ਨਾ, ਕੋਈ ਗੱਲ ਨਹੀਂ।
ਭਾਬੀ, ਇੱਕ ਗੱਲ ਕਵਾਂ?
ਹਾਂਜੀ, ਬੋਲ।
ਜੇ ਤੁਹਾਨੂੰ ਮੰਮੀ ਨਹੀਂ ਲੈਣ ਆਉਂਦੇ ਤੇ ਤੁਸੀਂ ਖੁਦ ਆ ਜਾਓ।
ਨਹੀਂ ਪਰੀ, ਤੈਨੂੰ ਪਤਾ ਹੈ ਤੇਰੇ ਵੀਰੇ ਦਾ ਵੀ ਇੱਕ ਫੋਨ ਨਹੀਂ ਆਇਆ ਮੈਨੂੰ, ਤੇ ਮੈਂ ਕਿੱਦਾਂ ਆ ਜਾ?
ਭਾਬੀ, ਹੋ ਸਕਦਾ ਵੀਰੇ ਨੂੰ ਕਿਸੇ ਗੱਲ ਦਾ ਪਤਾ ਹੀ ਨਾ ਹੋਵੇ।
ਚੱਲ ਨਾ ਪਤਾ ਹੋਵੇ, ਪਰ ਇੱਕ ਵਾਰੀ ਉਹ ਫੋਨ ਤਾਂ ਕਰ ਸਕਦੇ ਸੀ ਨਾ। ਤੂੰ ਮੇਰੇ ਤੋਂ ਬਿਨਾਂ ਪੁੱਛੇ ਕਿੱਥੇ ਗਈ, ਕਿਉਂ ਗਈ? ਪਰ ਉਹਨਾਂ ਦਾ ਇੱਕ ਫੋਨ ਨਹੀਂ ਆਇਆ ਪਰੀ। ਪਰੀ, ਤੂੰ ਤੇ ਮੈਨੂੰ ਫੋਨ ਕੀਤਾ, ਮੈਨੂੰ ਇੰਨਾ ਚੰਗਾ ਲੱਗਾ, ਪਰ ਤੇਰੇ ਵੀਰੇ ਨੇ ਇੱਕ ਵਾਰੀ ਵੀ ਮੈਨੂੰ ਫੋਨ ਨਹੀਂ ਕੀਤਾ। ਉਹ ਮੇਰੀ ਚਿੰਤਾ ਹੀ ਨਹੀਂ ਹੈਗੀ ਉਹਨਾਂ ਨੂੰ। ਮੇਰੇ ਦਿਮਾਗ ਦੇ ਵਿੱਚ ਇਹੀ ਗੱਲਾਂ ਆਉਂਦੀਆਂ ਪਈਆਂ। ਦੱਸ, ਮੈਂ ਕਿੱਦਾਂ ਫੋਨ ਕਰਾਂਗੀ ਉਹਨਾਂ ਨੂੰ? ਮੇਰਾ ਦਿਲ ਕਰੇਗਾ?
ਨਹੀਂ ਨਹੀਂ ਭਾਬੀ, ਇੱਦਾਂ ਕਿਉਂ ਬੋਲਦੇ ਹੋ? ਤੁਹਾਨੂੰ ਪਤਾ ਵਾ ਵੀਰੇ ਦਾ ਆਫਿਸ ਆ, ਉਹ ਕਿੰਨੇ ਬਿਜ਼ੀ ਹੁੰਦੇ ਆ।
ਆਫਿਸ ਹੈ, ਮੰਨਦੀ ਹਾਂ, ਸਾਰਾ ਦਿਨ ਕੰਮ ਹੈ, ਬੜੇ ਜ਼ਰੂਰੀ ਕੰਮ ਹੈ, ਲੇਕਿਨ ਮੇਰੇ ਤੋਂ ਵੀ ਜ਼ਰੂਰੀ ਕੰਮ ਨੇ। ਇੱਕ ਫੋਨ ਨਹੀਂ ਕਰ ਸਕਦੇ ਆਪਣੀ ਵਾਈਫ ਨੂੰ? ਜਦੋਂ ਤੇਰਾ ਵੀਰਾ ਘਰ ਆਉਂਦੇ ਹੈ, ਘਰ ਆਉਂਦੇ ਹੀ ਬੈਗ ਰੱਖਦੇ ਹੈ, ਉਹਨਾਂ ਨੂੰ ਮੇਰੀ ਯਾਦ ਨਹੀਂ ਆਉਂਦੀ ਕਿ ਰਿਧੀ ਮੈਨੂੰ ਪਾਣੀ ਪਿਆਏਗੀ, ਰਿਧੀ ਮੈਨੂੰ ਸਮਾਨ ਫੜਾਏਗੀ? ਚੱਲ ਇਹ ਵੀ ਛੱਡ, ਉਹ ਤੇ ਮੰਮੀ ਕਰ ਦਿੰਦੇ ਹੋਣਗੇ ਜਾਂ ਤੂੰ। ਸਭ ਤੋਂ ਵੱਡੀ ਗੱਲ, ਜਦੋਂ ਉਹ ਆਪਣੇ ਰੂਮ 'ਚ ਸੌਣ ਜਾਂਦੇ ਹੈ, ਕਮਰਾ ਖਾਲੀ ਖਾਲੀ ਨਹੀਂ ਲੱਗਦਾ?
ਕੰਧਾਂ ਖਾਣ ਨੂੰ ਨਹੀਂ ਪੈਂਦੀਆਂ? ਉਦੋਂ ਆਪਣੀ ਵਾਈਫ ਦੀ ਯਾਦ ਨਹੀਂ ਆਉਂਦੀ ਉਹਨਾਂ ਨੂੰ? ਹਾਂ, ਉਹ ਮੇਰੇ ਕਮਰੇ 'ਚ ਨਹੀਂ ਹੈਗੀ, ਲਿਆਉਣਾ ਤੇ ਬੜੀ ਦੂਰ ਦੀ ਗੱਲ, ਇੱਕ ਫੋਨ ਹੀ ਕਰ ਲੈਣਾ ਵਾ, ਆਪੇ ਕੱਲ੍ਹ ਆ ਜਾਊਗੀ। ਪਰ ਨਹੀਂ।
ਓਹੋ, ਛੱਡੋ ਭਾਬੀ ਇਹ ਗੱਲ। ਮੈਂ ਐਦਾਂ ਕਰਦੀ ਹਾਂ, ਮੈਂ ਤੁਹਾਨੂੰ ਮਿਲਣ ਆ ਜਾਂਦੀ ਹਾਂ।
ਨਹੀਂ ਨਹੀਂ ਪਰੀ, ਬਿਲਕੁਲ ਵੀ ਨਹੀਂ। ਤੂੰ ਸਿੱਧਾ ਘਰੋਂ ਕਾਲਜ ਜਾਣਾ ਤੇ ਕਾਲਜ ਤੋਂ ਸਿੱਧਾ ਘਰ ਆਣਾ। ਇਹ ਕੰਮ ਬਿਲਕੁਲ ਵੀ ਨਹੀਂ ਕਰਨਾ।
ਭਾਬੀ, ਮੈਂ ਕਿਹੜਾ ਕਿਸੇ ਨੂੰ ਦੱਸ ਕੇ ਆਣਾ? ਮੇਰਾ ਬੜਾ ਦਿਲ ਕਰਦਾ ਪਿਆ ਤੁਹਾਡੇ ਨਾਲ
ਇਹੀ ਤੇ ਗੱਲ ਹੈ ਨਾ, ਬਿਲਕੁਲ ਵੀ ਨਹੀਂ, ਤੂੰ ਇਹ ਕੰਮ ਨਹੀਂ ਕਰਨਾ। ਓਕੇ?
ਹੈਲੋ ਭਾਬੀ, ਮੇਰੀ ਗੱਲ ਤਾਂ ਸੁਣੋ। ਹੈਲੋ ਭਾਬੀ, ਕਾਲ ਕੱਟਤੀ।